ਗਰੇਵਾਲ, ਅਕਬਰਪੁਰ ਮਗਰੋੜ ਅਤੇ ਆਪਣਾ ਚੌਰਮਿਆਣੀ ਸਨਾਣਾ।
ਜੀ। ਹਾਂਜੀ। ਹਾਂਜੀ।
ਸਨਾਣਾ ਬਹੁਤ ਬਹੁਤ ਗਿਣਤੀ ਮਤਲਬ ਮੁਸਲਮਾਨਾਂ ਦੇ ਪਿੰਡ ਸੀ ਇਹ ਜਿਹੜਾ ਸਨਾਣਾ ਪਿੰਡ ਸਨਾਣਾ ਹੈ।
ਹਾਂ
ਇਹ ਟੋਟਲ ਕੱਟੜ ਮੁਸਲਮਾਨਾਂ ਦੇ ਪਿੰਡ ਸੀ, ਕੋਟਲੇ ਤੋਂ ਲੈ ਕੇ ਆ ਨਾਲ ਨਾਲ ਕੰਢੀ ਇਲਾਕਾ ਜਿਹੜਾ ਸਾਰੇ ਜੀ।
ਜੀ।
ਅੱਗੇ ਫਤਿਹਪੁਰ, ਫਤਿਹਪੁਰ ਦੇ ਚਾਰ ਬਾਸ ਹੈ ਜੀ ਪੂਰੇ।
ਫਤਿਹਪੁਰ ਦੀ ਗੱਲ ਦੱਸੋ ਜੀ। ਹਾਂ
ਹਾਂਜੀ, ਫਤਿਹਪੁਰ ਦੇ ਵਿੱਚ ਇੱਕ ਕਿਲ੍ਹਾ ਵੀ ਹੈ, ਉਹ ਤੁਹਾਨੂੰ ਮੈਂ ਕਿਤੇ ਨੇ ਲੈ ਕੇ ਜਾਣਾ, ਆਪਾਂ ਕਰਕੇ ਆਉਣਾ ਉਹ।
ਹਾਂ।
ਫਤਿਹਪੁਰ ਭਗਾਲਾ, ਭਗਾਲੇ ਤੋਂ ਅੱਗੇ ਬੜੀ, ਰੰਗਪੁਰ, ਝਾਂਡੀਆਂ, ਕਾਲੂਵਾਲ, ਭੋਲੋਂ, ਸੈਂਫਲਪੁਰ, ਮਾਦਪੁਰ, ਭੱਦਲ, ਪੁਰਖਾਲੀ।
ਹਾਂ ਜੀ।
ਪੁਰਖਾਲੀ ਤੋਂ ਅੱਗੇ ਕਕੌਟ ਪੈ ਜਾਂਦਾ ਸਾਈਡ ਨੂੰ, ਇਹ ਵੀ ਮੁਸਲਮਾਨ ਦੇ ਕੱਟੜ ਪਿੰਡ ਸੀ ਇਹ।
ਕਕੋਟ ਮਾਜਰੀ।
ਕਕੌਟ ਮਾਜਰੀ।
ਹਾਂ ਹਾਂ।
ਕਕੌਟ ਮਾਜਰੀ ਤੋਂ ਅੱਗੇ ਹਰੀਪੁਰ ਬਰਦਾਰ।
ਜੀ।
ਬਰਦਾਰ ਅੱਜ ਵੀ ਬਹੁਤ ਬਹੁਤ ਗਿਣਤੀ ਦੇ ਮੁਸਲਮਾਨ ਬੈਠੇ ਆ, ਉਹਨਾਂ ਨੂੰ ਬਰਦਾਰ ਤੇਲੀਆਂ ਦੀ ਕਹਿੰਦੇ ਆ।
ਪੁਰਾਣੇ, ਅੱਛਾ।
ਪੁਰਾਣੇ ਅੱਜ ਵੀ ਬੈਠੇ ਤੇਲੀ, ਤੇਲੀ ਬਰਾਦਰੀ ਦੇ ਜ਼ਿਆਦਾ ਲੋਕ ਬੈਠੇ ਉੱਥੇ।
ਹਾਂ।
ਤੇਲੀ ਦੇ ਉੱਪਰ, ਉਹਨਾਂ ਦੇ ਉੱਪਰ ਨੂੰ ਟੱਪਰੀਆਂ ਪਿੰਡ ਵੀ, ਬਾਹਮਣਾਲ ਵੀ ਹੈਗਾ, ਤਾਰਾਪੁਰ, ਹਰਨਾਮਪੁਰ ਤੇ ਮੀਆਂਪੁਰ ਚੰਗਰ ਕਹਿ।